ਤੇ ਹੜ੍ਹ ਨੇ ਕਿੰਨੀ ਮਾਰ ਮਾਰੀ ਤੇ ਹੁਣ ਜਦੋਂ ਪਾਣੀ ਨਿਕਲ ਰਿਹਾ ਹੈ ਤਾਂ ਮਾੜੇ ਪ੍ਰਭਾਵ ਸਾਹਮਣੇ ਆਉਣੇ ਸ਼ੁਰੂ ਹੋਏ ਨੇ। Ajnala ਦੇ ਪਿੰਡ ਗੱਗੋਵਾਲ ਦੇ ਵਾਸੀ ਪੀਣ ਵਾਲੇ ਪਾਣੀ ਨੂੰ ਤਰਸੇ ਹੋਏ ਨੇ। ਬੋਰਾਂ ਦਾ ਪਾਣੀ ਗੰਦਲਾ ਹੋ ਚੁੱਕਾ ਹੈ, ਲੋਕ ਪਰੇਸ਼ਾਨ ਨੇ। ਸਰਕਾਰ ਤੋਂ ਆਰਓ ਸਿਸਟਮ ਲਗਾਉਣ ਦੀ ਮੰਗ ਹੋ ਰਹੀ ਹੈ। ਕਿਹਾ ਭਿਆਨਕ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਹੋਇਆ ਹੈ। ਇਲਾਕੇ ਦੇ ਵਿੱਚ ਸਿਹਤ ਜਾਂਚ ਕੈਂਪ ਲਗਾਉਣ ਦੀ ਅਪੀਲ ਕੀਤੀ ਗਈ ਹੈ। ਸੋ ਜ਼ਾਹਰ ਹੈ ਕਿ ਜਦੋਂ ਹੜ੍ਹ ਆਇਆ, ਕਈ ਕਈ ਪਿੰਡ ਪਾਣੀ ਦੀ ਚਪੇਟ ਵਿੱਚ ਆਏ ਤੇ ਹੁਣ ਜਦੋਂ ਪਾਣੀ ਨਿਕਲ ਰਿਹਾ ਹੈ ਤਾਂ ਚੁਣੌਤੀ ਵੱਧ ਗਈ ਹੈ। ਪਾਣੀ ਚਾਰੇ ਪਾਸੇ ਗੰਦਲਾ ਹੋ ਗਿਆ, ਦੂਸ਼ਿਤ ਹੋ ਗਿਆ ਤੇ ਹੁਣ ਚੁਣੌਤੀ ਹੈ ਕਿ ਆਖਰ ਪਾਣੀ ਸਾਫ਼ ਕਿਵੇਂ ਕੀਤਾ ਜਾਏ, ਸਾਫ਼ ਪਾਣੀ ਕਿੱਥੋਂ ਮਿਲੇਗਾ। ਲੋਕ ਗੰਦਾ ਪਾਣੀ ਦੇਖ ਰਹੇ ਹੋ ਆਸ-ਪਾਸ ਤੇ ਬੋਤਲਾਂ 'ਚ ਭਰ ਕੇ ਲੋਕ ਇਸ ਪਾਣੀ ਨੂੰ ਵਿਖਾ ਰਹੇ ਨੇ ਤੇ ਪੀਣ ਵਾਲੇ ਪਾਣੀ ਲਈ ਤਰਸੇ ਹੋਏ ਨੇ। ਸਰਕਾਰ ਨੂੰ ਮੰਗ ਕੀਤੀ ਗਈ ਹੈ ਕਿ ਆਰਓ ਸਿਸਟਮ ਲਗਾ ਕੇ ਦਿੱਤਾ ਜਾਏ। ਇਸ ਦੇ ਨਾਲ ਇਹ ਵੀ ਮੰਗ ਹੋਈ ਹੈ ਕਿ ਮੈਡੀਕਲ ਕੈਂਪ ਲਗਾਇਆ ਜਾਏ। ਬੋਰਾਂ ਦਾ ਪਾਣੀ ਗੰਦਲਾ ਹੋ ਚੁੱਕਿਆ ਹੈ, ਲੋਕ ਪਰੇਸ਼ਾਨ ਨੇ, ਆਰਓ ਸਿਸਟਮ ਲਗਵਾਉਣ ਦੀ ਮੰਗ ਕਰ ਰਹੇ ਨੇ। ਪਿੰਡ-ਪਿੰਡ ਜਾ ਕੇ ਮੈਡੀਕਲ ਕੈਂਪ ਲਗਾਉਣ ਦੀ ਮੰਗ ਵੀ ਹੋ ਰਹੀ ਹੈ, ਕਿਉਂਕਿ ਚਾਰ ਚੁਫੇਰਾ ਜਦੋਂ ਗੰਦਾ ਹੈ, ਗੰਦਾ ਪਾਣੀ ਹੈ, ਚਾਰੇ ਪਾਸੇ ਚਿੱਕੜ ਹੈ, ਮੱਛਰ ਨੇ, ਤਾਂ ਜ਼ਾਹਰ ਹੈ ਕਿ ਬਿਮਾਰੀਆਂ ਫੈਲਣ ਦਾ ਡਰ ਹੈ ਤੇ ਲੋੜ ਹੈ ਕਿ ਸਮੇਂ ਸਿਰ ਪਿੰਡ-ਪਿੰਡ ਮੈਡੀਕਲ ਕੈਂਪ ਲਗਾ ਦਿੱਤੇ ਜਾਣ ਤਾਂ ਜੋ ਲੋਕਾਂ ਨੂੰ ਬਚਾਇਆ ਜਾ ਸਕੇ।
ਸਾਨੂੰ ਪਾਣੀ ਦੀ ਮੁਸ਼ਕਲ ਆ।
ਕੀ ਮੁਸ਼ਕਲ ਹੈ ਪਾਣੀ ਦੀ ਤੁਹਾਨੂੰ?
ਪਾਣੀ ਦੀ ਮੁਸ਼ਕਲ ਜੇ ਆ, ਪੀਣ ਵਾਲਾ ਜਿਹੜਾ ਬੋਰਾਂ ਦਾ ਪਾਣੀ ਇਹ ਤੇ ਖਰਾਬ ਹੋ ਗਿਆ। ਹਾਂਜੀ।
ਕੀ ਕਾਰਨ ਕੀ ਰਿਹਾ ਪਾਣੀ ਖਰਾਬ ਹੋਣ ਦਾ?
ਉਹ ਪਾਣੀ ਇਹੋ ਵੀ ਮਤਲਬ ਪਹਿਲਾਂ ਆਉਟ ਲੱਗੀ ਸੀ, ਹੁਣ ਪਾਣੀ ਵੀ ਹੜ੍ਹ ਦਾ ਆ ਗਿਆ ਤੇ ਉਹ ਪਾਣੀ ਥੱਲੇ ਵਾਲਾ ਮਿਕਸ ਹੋ ਗਿਆ।
ਇੱਥੇ ਅਸੀਂ ਤੇ 8 ਦਿਨ ਕੋਠੇ ਤੇ ਟੰਗੇ ਰਹੇ ਹਾਂ, ਪਾਣੀ ਪੀਣ ਨੂੰ ਵੀ ਨਹੀਂ ਸੀ ਕਿਤੇ ਮਿਲਦਾ।
ਹੁਣ ਕੀ ਮੁਸ਼ਕਲ ਆ ਰਹੀ ਪੀਣ ਵਾਲੇ?
ਪਾਣੀ ਦੀ ਹੁਣ ਮੁਸ਼ਕਲ ਆ, ਘਰ ਹੈ ਮੋਟਰ ਲਾਈ ਆ, 3 ਦਿਨ ਚਲਾਈ ਫੇਰ ਹੀ ਪਾਣੀ ਉਹੋ ਜਿਹੇ ਨਾ।
ਪਾਣੀ ਕਿੱਦਾਂ ਪੀਣ ਦਾ ਸਵਾਦ ਹੈਗਾ ਕੀ ਹੈ?
ਨਾ ਨਾ, ਕੌੜਾ। ਹਾਂਜੀ।
ਨਹਾਉਣ ਨਾਲ ਲਈ ਮੁਸ਼ਕਲ?
ਨਹਾਉਣ ਦੀ ਵੀ ਮੁਸ਼ਕਲ ਬੜੀ ਆ।
ਕਿਹੜੀਆਂ ਬਿਮਾਰੀਆਂ ਫੈਲਣ ਦਾ ਖਤਰਾ?
ਇਹ ਜ਼ੁਕਾਮ ਬੁਖਾਰ ਨਿਆਣਿਆਂ ਨੂੰ ਸਭ ਹੋਇਆ।
ਪਾਣੀ ਬਹੁਤ ਮੁਸ਼ਕਿਲ ਜੀ, ਆਹ ਹਲੇ ਪਾਣੀ ਬਹੁਤ ਗੰਦਗੀ ਵਾਲਾ ਪਾਣੀ ਸਾਨੂੰ ਮਿਲ ਰਿਹਾ। ਇਸ ਤੋਂ ਪਹਿਲਾਂ ਜਦੋਂ ਹੜ੍ਹ ਆਇਆ 27 28 ਤਰੀਕ ਨੂੰ 8ਵੇਂ ਮਹੀਨੇ ਦੇ, ਉਦੋਂ ਪਾਣੀ ਸਾਨੂੰ ਸਰਕਾਰ ਨੇ ਵੀ ਦਿੱਤਾ, ਹੋਰ ਵੀ ਸੇਵਾਦਾਰਾਂ ਨੇ, ਆਪਣੇ ਬਾਬੇ ਕਾਰ ਸੇਵਾ ਵਾਲੇ, ਹੋਰ ਯੂਨੀਅਨ ਵਾਲੇ ਬੰਦੇ, ਹਰ ਕਮੇਟੀ ਨੇ ਪਾਣੀ ਸਾਡੇ ਘਰਾਂ 'ਚ ਕੋਈ ਦੋ ਦੋ ਚਾਰ ਚਾਰ ਪੇਟੀਆਂ ਦਿੱਤਾ। ਉਹ ਅੱਜ ਪਾਣੀ ਮੁੱਕ ਗਿਆ ਇਹਨਾਂ ਲੋਕਾਂ ਕੋਲ ਤੇ ਹੁਣ ਅਸੀਂ ਆਪਣੇ ਬੋਰ ਚਲਾਏ ਆ, ਪਾਣੀ ਸਾਫ਼ ਨਹੀਂ ਹੈਗਾ ਜੀ, ਬਹੁਤ ਗੰਦਗੀ।
Ajnala ਦੇ ਵਿੱਚ ਹੜ੍ਹ ਪੀੜਤਾਂ ਨੇ ਮਦਦ ਦੀ ਗੁਹਾਰ ਲਗਾਈ ਹੈ। ਮਦਦ ਮੰਗੀ ਗਈ ਹੈ ਪਿੰਡ ਦੇ ਲੋਕਾਂ ਵੱਲੋਂ। ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ ਤੋਂ ਮੁੜ ਵਸੇਵੇ ਦੇ ਲਈ ਮਦਦ ਮੰਗੀ ਹੈ। ਹੜ੍ਹ ਦੇ ਕਾਰਨ ਲੋਕਾਂ ਦੇ ਘਰਾਂ ਤੇ ਫਸਲਾਂ ਦਾ ਨੁਕਸਾਨ ਹੋਇਆ। ਕਈ ਘਰਾਂ ਦੇ ਲੋਕ ਬੇਘਰ ਹੋ ਚੁੱਕੇ ਨੇ, ਉਹਨਾਂ ਦੇ ਘਰ ਢਹਿ ਢੇਰੀ ਹੋ ਚੁੱਕੇ ਨੇ। ਪੀੜਤਾਂ ਨੇ ਮਾਲੀ ਮਦਦ ਦੇ ਨਾਲ-ਨਾਲ ਪਸ਼ੂਆਂ ਦੇ ਚਾਰੇ ਦੀ ਵੀ ਮੰਗ ਕੀਤੀ ਹੈ। ਪਿੰਡ ਧਾਰੀਵਾਲ ਕਲੇਰ, ਦਿਆਲ ਭੱਟੀ ਸਣੇ ਕਈ ਪਿੰਡਾਂ ਦੇ ਵਿੱਚ ਹੜ੍ਹ ਦੇ ਕਾਰਨ ਤਬਾਹੀ ਹੋਈ। ਸੋ ਸਭ ਤੋਂ ਵੱਡੀ ਚੁਣੌਤੀ ਹੈ ਮੁੜ ਵਸੇਬੇ ਦੀ ਕਿ ਆਖਰ ਲੋਕ ਮੁੜ ਤੋਂ ਕਿਵੇਂ ਵਸਣਗੇ, ਕਿਉਂਕਿ ਪਾਣੀ ਨੇ ਅਜਿਹੀ ਮਾਰ ਕੀਤੀ, ਘਰ ਦੇ ਘਰ ਢਹਿ ਢੇਰੀ ਹੋ ਗਏ ਨੇ। ਛੱਤਾਂ ਉੱਡ ਗਈਆਂ ਨੇ ਘਰਾਂ ਦੀਆਂ, ਕੰਧਾਂ ਡਿੱਗ ਗਈਆਂ ਨੇ, ਪਸ਼ੂਆਂ ਦਾ ਚਾਰਾ ਨਹੀਂ ਪਹੁੰਚ ਪਾ ਰਿਹਾ ਬਹੁਤੇ ਪਿੰਡਾਂ ਦੇ ਵਿੱਚ। ਤੇ ਹੁਣ Ajnala ਦੇ ਕਈ ਪਿੰਡ ਨੇ ਤੇ ਇਹਨਾਂ ਪਿੰਡਾਂ ਨੇ ਮਿਲ ਕੇ ਹੁਣ ਗੁਹਾਰ ਲਗਾਈ ਹੈ ਸਮਾਜ ਸੇਵੀ ਸੰਸਥਾਵਾਂ ਨੂੰ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਿ ਸਾਡੀ ਮਦਦ ਕੀਤੀ ਜਾਏ। ਮਾਲੀ ਦੇ ਨਾਲ-ਨਾਲ, ਆਰਥਿਕ ਮਦਦ ਦੇ ਨਾਲ-ਨਾਲ ਪਸ਼ੂਆਂ ਦਾ ਚਾਰਾ ਵੀ ਮੰਗਿਆ ਗਿਆ ਹੈ।
ਕਮਰੇ ਵੀ, ਬਰਾਂਡਾ ਵੀ ਸਾਰਾ ਹੀ ਢਹਿ ਢੇਰੀ ਹੋ ਗਿਆ। ਪੈਲੀ ਹੀ 5 ਕਿੱਲੇ ਥਾਂ ਠੇਕੇ ਤੇ, ਉਹ ਬਰਬਾਦ ਹੋ ਗਈ ਆ। ਉਹ 2.5-3 ਕਿੱਲੇ ਆਪਣੀ, 3 ਕਿੱਲੇ 3.5, ਹਾਂਜੀ, ਉਹ ਵੀ ਅੱਧ ਪੱਤਲ ਪੈ ਗਈ ਸਾਰੀ। ਅੱਧ ਕੁ ਪੱਲੇ ਥੋੜਾ ਜਿਹਾ, ਮੈਂ ਕਿਹਾ ਤੀਜਾ ਹਿੱਸਾ ਪੱਲੇ ਪਊਗਾ। ਮੰਗ ਤੇ ਇਹੋ ਹੀ ਸਾਡੀ ਛੱਤ ਚਲੋ ਪੈ ਜੇ।
ਤੇ ਵੀ ਇੰਨਾ ਦਾ ਪਾਣੀ ਸੀ ਘਰ ਵਿੱਚ, ਸਾਰੇ ਅੰਦਰ ਵੀ ਪੈ ਗਿਆ, ਬੈੱਡ ਖਰਾਬ ਹੋ ਗਿਆ, ਉਹ ਇਨਵੇਟਰ ਹੋ ਗਏ ਆ, ਸਾਰੇ ਕੁਝ ਸਮਾਨ ਖਰਾਬ ਹੋ ਗਿਆ ਜਿੰਨਾ ਰਹਿ ਗਿਆ ਘਰ। ਬਾਕੀ ਜਿਹੜਾ ਉੱਥੇ ਚਲ ਗਿਆ ਉਹ ਬਚ ਗਿਆ।
ਪਰਿਵਾਰ ਦੇ ਕੀ ਹਾਲਾਤ ਨੇ?
ਬਹੁਤ ਔਖੇ।